ਉਦਯੋਗ ਕ੍ਰਾਂਤੀ ਦਾ ਮੁਹਿੰਮ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚਾਲੂ ਕੀਤਾ, ਜਿਹਦੇ ਵਿੱਚ ਅਸੀਂ ਸਾਰੇ ਇਨਵੈਸਟਰਸ ਨੂੰ, ਸਾਰੇ ਇੰਡਸਟਰੀਲਿਸਟਾਂ ਨੂੰ ਜਿਹੜੇ ਇੱਥੇ ਇਨਵੈਸਟ ਕਰਨਾ ਚਾਹੁੰਦੇ, ਉਹਨਾਂ ਲਈ ਰੈੱਡ ਕਾਰਪੇਟ ਲੇ ਕਰ ਰਹੇ ਹਾਂ। ਉਸ ਲੜੀ ਵਿੱਚ ਸਾਡੇ ਆਪਣੇ ਪੰਜਾਬ ਦੇ ਇੰਡਸਟਰੀਲਿਸਟ ਵਰਿੰਦਰ ਗੁਪਤਾ ਜੀ, ਆਈਓਐਲ ਕੈਮੀਕਲਸ ਵਾਲੇ, ਇਹ ਹੁਣ ਚੌਦਾਂ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਹੈ ਬਰਨਾਲੇ ਵਿੱਚ। ਇਹ ਖਬਰਾਂ 'ਚ ਪੂਰਾ ਹੈਗਾ। ਅੱਜ ਇਹ ਚੌਦਾਂ ਸੌ ਕਰੋੜ ਰੁਪਏ ਦੀ ਅਸੀਂ ਇਨਵੈਸਟਮੈਂਟ ਅਨਾਉਂਸ ਕਰ ਰਹੇ ਹਾਂ, ਜਿਹਦੇ 'ਚ ਇਹਨਾਂ ਨੂੰ ਐਨਵਾਇਰਮੈਂਟ ਕਲੀਅਰੈਂਸ ਮਿਲ ਚੁੱਕਾ ਹੈ। ਕੁਝ ਮੈਂ ਡਿਟੇਲ ਦੱਸ ਰਿਹਾ ਕਿ ਜਿਹੜਾ ਐਗਜ਼ਿਸਟਿੰਗ ਇਹਨਾਂ ਦੀ ਕੰਪਨੀ ਹੈਗੀ ਹੈ, ਉਹ ਤੇਈ ਸੌ ਕਰੋੜ ਰੁਪਏ ਦੀ ਇਹਨਾਂ ਦੀ ਰੈਵਨਿਊ ਜਨਰੇਸ਼ਨ ਹੈਗੀ ਸਾਲ ਦੀ, ਔਰ ਜਦੋਂ ਇਹ ਨਵੀਂ ਇਨਵੈਸਟਮੈਂਟ ਹੋ ਜਾਏਗੀ ਔਰ ਪੂਰਾ ਇੰਪਲੀਮੈਂਟ ਹੋ ਜਾਏਗਾ, ਕੋਈ ਪੰਜ ਹਜ਼ਾਰ ਕਰੋੜ ਰੁਪਏ ਦੀ ਇਹਨਾਂ ਦੀ ਰੈਵਨਿਊ ਹੋ ਜਾਏਗਾ ਪੰਜਾਬ 'ਚ। ਜਿਹੜੀ ਇੰਪਲੋਇਮੈਂਟ ਹੈ, ਐਗਜ਼ਿਸਟਿੰਗ ਇੰਪਲੋਇਮੈਂਟ ਇਹਨਾਂ ਕੋਲ ਇਕੱਤੀ ਸੌ ਬੰਦਾ ਕੰਮ ਕਰਦਾ। ਨਵੀਂ ਇਨਵੈਸਟਮੈਂਟ ਤੋਂ ਬਾਅਦ ਪੰਜ ਹਜ਼ਾਰ ਤੋਂ ਉੱਪਰ ਬੰਦਾ ਇਹਨਾਂ ਕੋਲ ਕੰਮ ਕਰੇਗਾ, ਮਤਲਬ ਦੋ ਹਜ਼ਾਰ ਦੇ ਕਰੀਬ ਐਡੀਸ਼ਨਲ ਇੰਪਲੋਇਮੈਂਟ ਜਿਹੜੀ ਅੱਜ ਦੀ ਇਨਵੈਸਟਮੈਂਟ ਅਨਾਉਂਸ ਹੋ ਰਹੀ ਹੈ ਉਹਦੇ ਵਿੱਚ ਆਏਗਾ। ਟੋਟਲ ਇਨਵੈਸਟਮੈਂਟ ਤੁਹਾਨੂੰ ਪਿਛਲੀ ਵਾਰੀ ਵੀ ਦੱਸਿਆ ਸੀਗਾ, ਉਹਦੇ ਫਿਗਰਸ ਆਸ-ਪਾਸ ਹੈ ਕਿ ਇੱਕ ਲੱਖ ਤੀਹ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਅੱਜ ਤੱਕ ਆ ਚੁੱਕੀ ਦੋ ਹਜ਼ਾਰ ਬਾਈ ਤੋਂ ਬਾਅਦ, ਔਰ ਉਹਦੇ 'ਚ ਕੋਈ ਹਾਫ ਮਿਲੀਅਨ, ਪੰਜ ਲੱਖ ਬੰਦੇ ਦੀ ਇੰਪਲੋਇਮੈਂਟ ਉਸ ਇਨਵੈਸਟਮੈਂਟ ਨਾਲ ਮਿਲੀ ਹੈ। ਔਰ।